ਆ ਜਿਆ ਪਚੰਗੀ ਜਹੂਰ ਸਾਹਿਬ ਤੋਂ ਮੇਰਾ ਮਿੱਤਰ ਬਣਿਆ ਇਹਨੇ 2 ਕੁ ਮਿੰਟ ਦਾ ਕੋਈ ਸ਼ਬਦ ਸੁਣਾਉਣਾ ਵਾ ਤੇ ਇਹ ਜਿਹੜਾ ਹਜੂਰ ਸਾਹਿਬ ਵਾਲਾ ਸਿੰਘ ਆ ਪਹਿਲਾਂ ਆਪਣਾ ਸ਼ਬਦ ਸੁਣਾਉਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਕੁਦਨਾ ਚਾ ਦੇਖੇ ਤੇ ਗੋਗਨ ਤੇ ਮੰਮਾ ਵਾਜਿਆ ਪਰਿਵਨ ਸਾਨ ਨੇ ਕਾਓ ਖੇਤ ਜਮਾਨੀ ਸੂਰਵਾ ਅਬ ਜੂ ਜਨ ਕੋ ਦਾਓ ਜੂਦਾ ਸੋ ਪੇ ਚਾਨੀ ਐ ਜੋ ਲਾਦੀ ਜਿਕੇ ਤਾ ਉਜਾ ਬੁਜਾ ਕਤਵੇ ਕਬ 고자 ਬੱਤੀ ਕਹੇ ਜਿਆਦਾ ਇਹ ਬੱਤ ਕਿਸ ਗਾਏ ਜਾਰੇ ਯਾਦ ਜਦ ਬੁਤੇ ਬਦਲੀ ਗੁਗਾ ਬੇ ਸਿੰਜ ਜਾ ਨਾ ਨੂ ਪਾਵੇ ਸੋ ਤਸਰੀ ਆਕਾਰ ਇਹ ਪਚੰਗੀ ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ ਅਬਚਲ ਨਗਰ ਉੱਥੋਂ ਦਾਵਾ ਉੱਥੋਂ ਦੇ ਬੱਚਿਆਂ ਦੇ ਵਿੱਚ ਤੇ ਨੌਜਵਾਨਾਂ 'ਚ ਵੀ ਖੂਬੀ ਆ ਵੀ ਉਹ ਸਾਪਤ ਸੂਰਤ ਵੀ ਆ ਤੇ ਹਥਿਆਰ ਵੀ ਕੋਲ ਰੱਖਦੇ ਆ ਤੋਂ ਸਿੱਖਾਂ ਨੂੰ ਗੁਰੂ ਦਾ ਇਹ ਵੀ ਹੁਕਮ ਆ ਕਿ ਆਪਣੇ ਹੱਥ ਦੇ ਵਿੱਚ ਸ਼ਸਤਰ ਵੀ ਰੱਖਣਾ ਘਰਾਂ ਦੇ ਵਿੱਚ ਵੀ ਰੱਖਣਾ ਇਹ ਨਾ ਹੋਵੇ ਵੀ ਮੁੰਡੇ ਦਾ ਵਿਆਹ ਹੋਵੇ ਤੇ ਕਿਰਪਾਨ ਲੈਣ ਗੁਰਦੁਆਰਾ ਸਾਹਿਬ ਜਾਂਦੇ ਆ ਹਰ ਘਰ ਦੇ ਵਿੱਚ ਕਿਰਪਾਨ ਚਾਹੀਦੀ ਆ ਇਹ ਵੀ ਗੁਰੂ ਦਾ ਹੁਕਮ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ